ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਗਾਵਾਂ ਤੇ 4 ਤੁਹਾਨੂੰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 3 ਝੋਟੀਆਂ ਤੁਹਾਨੂੰ ਸੱਜਣਾ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ।
ਇਧਰ ਬੱਚਿਆਂ ਨੂੰ ਮਾੜਾ ਜਿਹਾ ਕੈਮਰਾ ਪਾ।
ਕਾਫੀ ਖੂਬਸੂਰਤ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਆ ਬੰਨੀ ਬੱਚਾ ਓਏ ਬੰਨ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਪਰਸੋਂ ਨਾਗਾ ਪਾਤਾ ਜੀ।
ਪਰਸੋਂ ਵੀਰ ਜੀ ਮਾਲ ਹੈਗਾ ਸੀ ਤੇ ਬੰਦਿਆਂ ਨੇ ਨਾ ਸੱਦਾ ਲੈ ਲਿਆ, ਤੁਹਾਨੂੰ ਦੱਸਿਆ ਵੀ ਸੀ ਵੀਡੀਓ ਤੇ ਬਣਾਉਣੀ ਸੀ।
ਹਾਂਜੀ ਹਾਂਜੀ, ਠੀਕ ਹੈ
ਉਹ ਆਪਣੇ ਕੋਲ ਪੱਕੇ ਗਾਹਕ ਹੀ ਬਠਿੰਡੇ ਦੇ, ਤੇ ਉਹਨਾਂ ਮਹੀਆਂ ਤਿੰਨ ਚਾਰ ਇਕੱਠੀਆਂ ਇਕੱਠੀਆਂ ਲੈ ਲਈਆਂ ਉਹਨਾਂ।
ਠੀਕ ਹੈ ਠੀਕ ਹੈ।
ਹੋਰ ਨਾਗਾ ਤਾਂ ਨਹੀਂ ਪਾਇਆ। ਚਲੋ ਤੁਸੀਂ ਵੀ ਆਂਦੇ ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ ਆ।
ਸਾਨੂੰ ਫੋਨ ਹੀ ਕਾਫੀ ਆਏ ਗਏ ਕਿ ਅੱਜ ਜਤਿੰਦਰ ਭਾਜੀ ਦੀ ਵੀਡੀਓ ਨਹੀਂ ਆਈ।
ਨਹੀਂ, ਵੀਡੀਓ ਨਾਗਾ ਕੋ ਪਾਉਣਾ ਸੀ, ਡੰਗਰ ਕਿਸੇ ਨੇ ਤੁਹਾਨੂੰ ਪਹਿਲਾਂ ਰਾਤ ਨੂੰ ਦੱਸਿਆ ਬਣਾਵਾਂਗੇ ਤੇ ਮੁੜ ਕੇ ਬੰਦੇ ਆ ਗਏ, ਉਹਨਾਂ ਸਿੱਧੀਆਂ ਲੈ ਲਈਆਂ।
ਠੀਕ ਹੈ।
ਹਾਂਜੀ,
ਚਲੋ ਇਹ ਹੈ ਕਿ ਵੀਡੀਓ ਦਾ ਨਾ ਨਾਗਾ ਪਾਇਆ ਕਰੋ, ਫਿਰ ਸਾਨੂੰ ਫੋਨ ਆਉਂਦਾ ਪੈਂਦੇ ਆ।
ਨਹੀਂ ਨਹੀਂ, ਮਾਲ ਹੈ ਨਹੀਂ ਸੀ, ਨਾਗਾ ਕੋ ਪਾਉਣਾ ਸੀ, ਮਾਲ ਵੇਖਿਆ ਉਦਣ।
ਚਲੋ ਨਾਮ ਦੱਸ ਦੇ ਕਰੀ ਆਪਣਾ
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਕਰੀ।
905682752।
ਠੀਕ ਹੈ। ਹੁਣ ਨਾਗਾ ਇੱਕ ਹੋਰ ਪੈ ਜਾਣਾ ਫਿਰ ਲੋਹੜੀ ਦਾ ਵੀ।
ਹਾਂਜੀ ਹਾਂਜੀ।
ਹੁਣ 15 ਤਰੀਕ ਨੂੰ ਆਵਾਂਗੇ ਤੁਹਾਡੇ ਕੋਲ ਆਪਾਂ।
ਅੱਛਾ ਜੀ,
ਦੋ ਦੋ ਛੁੱਟੀਆਂ ਹੁਣ ਅਸੀਂ ਵੀ ਕਰਾਂਗੇ।
ਚਲੋ ਕੋਈ ਨਹੀਂ, ਕਰ ਲਓ ਜੀ, ਇਹ ਕੰਮ ਚੱਲਦੇ ਰਹਿਣੇ ਆ।
ਠੀਕ, ਅਸੀਂ ਵੀ ਰੌਣਕ ਮੇਲਾ ਕਰ ਲਾਂਗੇ ਆਪਣਾ।
ਹਾਂਜੀ ਹਾਂਜੀ, ਕਰਨਾ ਚਾਹੀਦਾ।
ਚਲੋ ਆ ਜਿਹੜੀ ਝੋਟੀ ਦਾ ਹੁਣੇ ਬੱਚਾ ਲਾਇਆ, ਚਵਾ ਦਿਖਾਈ ਦੀ ਹੈ ਫਿਰ ਇਹਦਾ ਆਪਾਂ।
ਵੀਰ ਜੀ ਪਹਿਲਾਂ ਕੱਟੀ ਸੂਈ, ਦੰਦਾਂ 'ਚ ਆ ਜੇ ਕੱਟੀ। 10 ਕਿਲੋ ਵੀਰ ਜੀ ਲੀਟਰ ਮਾਰਵਾ ਕੱਟੀ ਥੱਲੇ ਦੁੱਧ ਹੋਊਗਾ।
ਠੀਕ ਹੈ ਜੀ।
ਇਹ ਤਾਜ਼ੀ ਸੂਈ ਹਫ਼ਤੇ ਦੀ, ਵੇਖੋ ਥਣ ਇੱਧਰ ਝੋਟੀ ਦੇ।
ਹਫਤੇ ਇੱਕ ਦੀ ਸੂਈ ਆ। ਕਿੰਨਾ ਦੁੱਧ ਤਿਆਰ ਕਰ ਗਏ ਵੀਰ ਜੀ?
ਮਗਰ ਕੱਟਾ 10 ਕਿਲੋ ਵੀਰ ਜੀ ਚੋ ਕੇ ਦੇਵਾਂਗੇ।
ਥੋੜਾ ਜਿਹਾ ਉਧਰ ਧੱਕਾ ਮਾਰਦੇ ਆ ਮੁਝੇ। ਚਲੋ ਦਿਖਾ ਦਿਓ ਵੀਰ ਜੀ, ਚਵਾ ਤੋੜ ਕੇ ਦਿਖਾਈਏ।
ਆਓ ਬਿਨਾਂ ਦੇਖੋ ਥਣ ਝੋਟੀ ਦੇ।
ਪਹਿਲਾ ਸੂਆ ਝੋਟੀ ਹੈ ਜਿਹੜੀ, ਦਿਖਾ ਦਿਓ ਵੀਰ ਜੀ ਚਵਾ।
ਚਵਾ ਵੀਰ ਜੀ ਮੋਟਰ ਹੀ ਲੱਗੀ ਆ, ਚਵਾ ਤਾਂ ਕੋਈ ਵੀ ਨਹੀਂ ਆਉਂਦਾ ਡੰਗਰ ਫੇਰ।
ਠੀਕ ਆ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਬਹੁਤ ਚਵਾਈ ਚੰਗੀ, ਗਾੜ ਵੀ 1.5 ਕਿਲੋ ਦੇ ਅੰਦਰ ਹੋਣੀ ਝੋਟੀ ਦੀ।
ਥੋੜਾ ਜਿਹਾ ਬਾਕੀ ਮੱਝਾਂ ਲੱਗ ਗਈ ਜਿਹੜੀਆਂ ਆਹ ਦੇਖ ਸਕਦੇ। ਠੀਕ ਹੈ ਵੀਰ ਜੀ, ਲਿਆ ਖੋਲੋ ਹਾਂ ਫਿਰ ਤੋਰੀਏ।
ਉਹਦਾ ਬੱਚਾ ਕਰਕੇ ਬੰਨ। ਬਾਕੀ ਵੀਰ ਜੀ ਲੋਹੀ ਝੋਟੀ ਆ ਲੋਹੀ।
ਮੌਕੇ ਤੇ ਵੀਰ ਜੀ ਕਿੰਨਾ ਦੁੱਧ ਮੌਕੇ ਤੇ ਚਵਾ ਕੇ ਦੋਗੇ?
10 ਕਿਲੋ ਵੀਰ ਜੀ ਹੁਣ ਚਵਾ ਕੇ ਨਾ ਦੁੱਧ 12-13 ਕਿਲੋ ਝੋਟੀ ਚਵਾ ਜਾਊਗੀ।
ਮੌਕੇ ਤੇ ਕਹਿੰਦੇ ਕਿ 10 ਲੀਟਰ ਜਿਹੜਾ ਚਵਾ ਕੇ ਦੇਵਾਂਗੇ।
ਹੈ ਵੀ ਲੋਹੀ, ਵੇਖੋ ਜੱਤ ਕਿੱਦਾਂ ਝੋਟੀ ਦੇ, ਇੱਧਰ ਵੇਖੋ।
ਠੀਕ ਹੈ ਜੀ। ਚਲੋ ਲੈ ਜਾਓ।
ਉਹ
ਬਾਕੀ ਉਸ ਤਰ੍ਹਾਂ ਪਿੱਠ ਪੁੜੇ ਦੀ ਜਿਹੜੀ ਚੰਗੀ ਆ,
ਵੱਡੀ ਝੋਟੀ ਆ। ਪਹਿਲਣ ਏਡੀ ਝੋਟੀ ਦਾ ਵੀਰ ਜੀ ਕੱਦ ਨਹੀਂ ਹੁੰਦਾ ਜਿਹੜਾ ਕੱਦ ਹੈ ਝੋਟੀ ਦਾ।
ਕੱਦ ਕਾਠ ਪੱਖੋਂ ਚੰਗੀ।
ਦੂਜੀ ਪਹਿਲਣ ਹੋਣਾ ਇਹਦੇ ਤੋਂ ਭਾਰੀ।
ਹੌਲੀ ਹੌਲੀ ਤੋਰ ਦਿਓ ਵੀਰ ਜੀ। ਚਲੋ ਬੰਨ ਦਿਓ।
ਆ ਚਿਹਰਾ ਵੀ ਦੇਖ ਸਕਦੇ। ਬੰਦ ਵੀ ਜੀ ਕਰੇ, ਹਾਂ ਬੰਦ।
ਵੇਖੋ ਦੇਖੋ ਝੋਟੀ ਨੂੰ ਕਿੱਦਾਂ ਕੱਟਾ ਕੱਟਾ ਜੇ ਵੀਰ ਜੀ ਦਾ ਮਗਰ,
ਬਾਕੀ ਦੂਸਰੀ ਮੱਝ ਦਾ ਬੱਚਾ ਜਿਹੜਾ ਛੱਡਿਆ, ਇਹ ਵੀ ਝੋਟੀ ਸੋਹਣੀ ਆ ਜਿਹੜੀ ਦੂਸਰੇ ਨੰਬਰ ਤੇ। ਇਹਦਾ ਮੁੱਲ ਤੁਹਾਨੂੰ ਦੱਸ ਦਈਏ ਪਹਿਲਾਂ।
ਵੀਰ ਜੀ ਦਾ ਕੱਟਾ ਮਗਰ।
ਇਹਦੇ ਮਗਰ ਕੱਟਾ ਹੈ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਹਾਂਜੀ, ਹੁਣ ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਬਾਜ਼ਾਰ ਚੱਲਣਾ, ਭਾਵੇਂ 80,000 ਕਰ ਲਈਏ, 75,000 ਦੀ।
ਅੱਛਾ, 75,000 ਦੀ ਦੇ ਦੇਣੀ।
ਹਾਂਜੀ, ਮਾਣ ਕਰਦਾ ਕਿ ਜਿੰਨਾ ਲੱਲੀ ਕਹੂਗਾ।
ਮੌਕੇ ਤੇ ਹੋਰ ਕਰ ਦੇਣਾ ਮਾਣ। ਅੱਛਾ, ਲੱਲੀ ਭਾਈ ਦੀ ਚੱਲਣੀ ਐਂਡ ਤੇ ਫਿਰ।
ਹਾਂਜੀ ਹਾਂਜੀ,
ਦੱਸੀਏ ਲੱਲੀ ਭਾਈ ਕਿੰਨਾ ਕਰਨਾ ਇਹਦਾ ਮਾਨ ਫਿਰ?
ਕਿੰਨਾ ਕਰੀਏ?
ਕਰ ਦੋ ਖੁੱਲਾ ਹੀ, ਜਿੰਨਾ ਜਿੰਨਾ ਜੀ ਕਰਦਾ ਖੁੱਲਾ ਹੀ ਕਰ ਦੋ ਮਾਨ।
ਕਰ ਕਰ ਮਾਨ ਛੱਡ ਪਰੇ।
ਕਿੰਨਾ ਲੱਲੀ ਭਾਈ? ਦੱਸੀਏ ਲੱਲੀ ਭਾਈ, ਦੱਸਣ ਨਹੀਂ ਦੇ ਤੁਸੀਂ, ਸੋਚੇ ਹੀ ਪੈ ਜਾਂਦੇ ਜੇ।
3000 ਰੁਪਇਆ ਕਰ ਦਾਂਗੇ ਜੀ।
ਅੱਛਾ, 3000, ਠੀਕ ਆ।
ਹਾਂਜੀ ਹਾਂਜੀ।
ਤੇ ਪਸਮ ਕੀ ਜਾਵੀ ਝੋਟੀ?
ਹਾਂਜੀ ਹਾਂਜੀ, ਪਸੰਦ ਕੀ ਜਾਵੀ।
ਲਿਆ ਦਿਖਾਈਏ ਚਵਾ ਇਹਦਾ ਵੀ। ਇਹਦੇ ਮਗਰ ਕੱਟੀ ਆ ਜਿਹੜੀ, ਸੂਆ ਇਹਦਾ ਵੀ ਪਹਿਲਾਂ ਹੀ ਆ।
ਇਹਨੂੰ 10 12। ਇਹ ਵੀ ਪਹਿਲਣ ਝੋਟੀ ਵੇਖੋ, ਵੱਡੀ ਝੋਟੀ ਆ।
ਦਿਖਾਓ ਚਵਾ ਫਿਰ ਇਹਦਾ।
ਤੇ ਚਵਾ ਇੱਕ ਨੰਬਰ ਹੈ ਝੋਟੀ, ਚਵਾ ਤੋਂ ਕੋਈ ਵੀ ਨਾੜੀ ਫੇਲ।
ਤੇ ਪਿਛਲੇ ਥਣਾਂ ਦਾ ਵੀ ਜੀ ਚਵਾ ਦਿਖਾ ਦਿਓ। ਠੀਕ ਹੈ, ਲਿਆ ਖੋਲੋ ਹਾਂ ਫਿਰ ਤੋਰੀਏ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ 10-12 ਦਿਨ ਹੋ ਗਏ ਜੀ।
10-12 ਦਿਨ ਹੋ ਗਏ ਆ।
ਖੋਲ ਓਏ।
ਤੋਰੋ ਫਿਰ ਇਹਨੂੰ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਦੱਸੋ ਕੋਈ 10 ਕਿਲੋ ਹੋਣਾ, ਪਰ 9 ਕਿਲੋ ਦੀ ਲੀਟਰ ਦੀ ਗਰੰਟੀ ਹੋਊਗੀ। ਅੱਜ ਹੀ ਝੋਟੀ ਹੁਣੇ ਆਈ ਆ ਇਹ।
ਅੱਛਾ,
ਹੁਣ ਸਾਨੂੰ 10,000 ਕਿਲੋ ਦੱਸਿਆ, 9 ਕਿਲੋ ਕਰਕੇ ਦੇਣੀ ਆ। ਬਾਕੀ ਚਵਾਈ ਇੱਕ ਨੰਬਰ।
ਕਿੰਨਾ ਚਵਾਈ ਜਾ ਦੁੱਧ?
ਇੱਧਰ ਵੇਖੋ ਝੋਟੀ ਦਾ ਥਣ ਲੇਵਾ, ਉਹ ਸਾਫ ਹੈ ਝੋਟੀ, ਵੱਡੀ ਝੋਟੀ ਆ,
ਬਾਕੀ ਥਣ ਕਾਫੀ ਚੰਗਾ ਲੱਗਾ ਇਹਦੇ ਕੋਲ। ਖੋਲੋ ਫਿਰ ਤੋਰ ਦਈਏ। ਬਾਕੀ ਪਿੱਠ ਪੁੜੇ ਦੇ ਜਿਹੜੀ ਚੰਗੀ ਆ, ਤੋਰ ਕੇ ਤੁਹਾਨੂੰ ਦਿਖਾ ਦਈਏ।
ਪੱਛਾਂ 'ਚ ਬਾਹਾਂ ਦਿੱਤੀਆਂ ਕੱਟੀਆਂ।
ਮੌਕੇ ਤੇ ਜਿਹੜਾ ਇਹਦੇ ਕੋਲ 9 ਲੀਟਰ ਦੁੱਧ ਜਿਹੜਾ ਤਿਆਰ ਦੱਸਦੇ
9 ਕਿਲੋ ਦੀ ਗਰੰਟੀ ਆ। ਵੱਡੀ ਝੋਟੀ ਆ, ਸਮਾਈਆਂ ਝੋਟੀ ਚੀਨੀ ਵੇਖੋ,
ਆਹ ਦੇਖ ਸਕਦੇ ਜੀ। ਬਾਕੀ ਤੇ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਠੀਕ ਹੈ ਵੀਰ ਜੀ, ਲੈ ਜਾਓ ਜੀ, ਆਜੋ ਲੈ ਆਓ। ਬਾਕੀ ਚਿਹਰੇ ਦੀ ਬੜੀ ਖੂਬਸੂਰਤ ਆ,
ਵੱਡੀ ਝੋਟੀ ਹੈ ਵੀਰ ਜੀ।
ਕੱਦ ਕਾਠ ਪੱਖੋਂ ਵੀ ਵਧੀਆ ਵਾ।
ਚੋਂਦਣਾ ਹੈ
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਭਾਵੇਂ ਦਾ 80,000 ਕਰੀਏ, 85 ਕਰੀਏ, ਇਹਦਾ 70,000।
ਅੱਛਾ, 70,000 ਵਿੱਚੋਂ ਕਰ ਦੇਣਾ ਮਾਨਤਨ।
ਹਾਂਜੀ, ਕਰ ਦਾਂਗੇ ਜੀ, 3000 ਹੀ ਕਰਾਂਗੇ ਦਾ।
ਕਿੰਨਾ? ਅੱਛਾ, 3000 ਹੀ।
ਇਹ 67,000 ਦੀ ਝੋਟੀ ਦਵਾਂਗੇ, ਚਲੋ ਭਾਣ ਵਾਲੇ, ਪਰ ਇਹ ਬਾਜ਼ਾਰ ਜਿੱਦਾਂ ਚੱਲਣਾ, ਇਹ ਝੋਟੀ ਨੇ ਇੰਨੇ ਰੁਪਈਆਂ ਦੀ ਮਿਲੂਗੀ, ਵੱਡੀ ਝੋਟੀ ਆ।
ਪਿੱਠ ਪੁੜੇ ਦਾ ਦੇਖ ਸਕਦੇ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਆਪਣੇ ਕੋਲ ਮੱਝ ਆ ਗਈ ਜਿਹੜੀ ਤੀਸਰੇ ਨੰਬਰ ਤੇ।
ਜਾ ਅੰਦਰ ਕੁਰਸੀ ਲੈ ਕੇ ਦੇ ਜਾ। ਇਹ ਵੀ ਸੂਈ ਜੇ ਵੀਰ ਜੀ, ਅਜੇ ਹਫਤਾ ਹੋ ਗਿਆ ਇਹਨੂੰ।
ਅੱਛਾ,
ਇਹ ਵੀ ਹੁਣ ਮਹੀਂ ਆਈ, ਉਹਨੇ ਦੁੱਧ 10 11 ਕਿਲੋ ਦੱਸਿਆ, ਪਰ ਅਸੀਂ 9 ਕਿਲੋ ਕਰਕੇ ਦੇਣੀ ਆ।
ਅੱਛਾ।
ਆਪ ਸਮਾ ਇੱਕ ਨੰਬਰ ਹੋਊਗਾ, ਬਹੁਤ ਸਾਫ ਮਹੀਂ ਵੇਖੋ।
9 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਪੱਕਾ ਹੈਗਾ ਵਾ?
ਪੱਕਾ, ਉਹ ਕੱਟਾ ਜੇ ਮਗਰ।
ਲਿਆ ਖੋਲੋ, ਤੋਰ ਦਈਏ ਇਹਨੂੰ ਵੀ। ਕਿੰਨੇ ਦਿਨਾਂ ਦਾ ਹੋਊਗਾ ਕੱਟਾ?
ਇਹ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਇਹਨੂੰ ਵੀ ਸੂਈ ਨੂੰ ਤੇ ਦੁੱਧ ਮੌਕੇ ਤੇ ਜਿਹੜਾ 9 ਲੀਟਰ ਇਹਦੇ ਕੋਲ ਵੀ ਤਿਆਰ।
ਮਹਿੰਦਰਾ, ਇੱਥੇ ਕੈਨ ਰੱਖੀ ਓਏ।
ਕਿਹਦੇ ਕਹਿਣਾ?
ਥੱਲੇ ਕੋ ਚੋਇਆ ਜਾਣ ਡਿਆ ਆ।
ਬਾਕੀ ਹੁਣ ਟਾਈਮ ਜਿਹੜਾ ਸ਼ਾਮ ਦਾ ਚਵਾਈ ਦਾ ਜਿਹੜਾ ਹੋਇਆ ਪਿਆ, 4 ਵਜੇ ਦੇ ਲਾਗੇ ਬੰਨੇ ਦਾ ਟਾਈਮ ਜਿਹੜਾ ਹੋ ਗਿਆ, 5, 4, 4:30 ਦੇ ਲਾਗੇ ਬੰਨੇ ਦਾ। ਤੇ ਇਹ ਵੀਰ ਜੀ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 12 ਕਿਲੋ, 11 12 ਕਿਲੋ ਮਹੀਂ ਮਾਂ ਨਾਲ ਚਵਾਊਗੀ, ਦੁੱਧ ਵਾਲੀ ਮੱਝ ਆ।
ਅੱਛਾ, ਤੇ ਇਹਦਾ ਮੁੱਲ?
ਇਹਦਾ ਮੁੱਲ 60,000।
60,000?
ਹਾਂਜੀ।
ਵਿੱਚੋਂ ਕਰਨਾ ਮਾਨਤਨ?
ਕਰਾਂਗੇ ਜ਼ਰੂਰ।
ਕਿੰਨਾ?
3000 ਹੀ ਕਰ ਦਾਂਗੇ।
ਦੋ ਹੋਰ ਕਰ ਦਈਏ।
ਪੱਲਿਓ ਪੈਣੇ ਜੀ।
ਨਹੀਂ, ਪੱਲਿਓ ਨਹੀਂ ਪੈਂਦੇ, ਲੋਹੜੀ ਆਈ ਆ।
ਚਲੋ ਦੇ ਦਾਂਗੇ 55,000 ਦੇ। ਚਲੋ ਜੇ ਤੁਸੀਂ ਕਹਿ ਤਾ ਫਿਰ।
ਕਰੋ ਇਹਦਾ ਮਾਨਤਨ, 55 ਦੀ ਪੂਰੇ ਦੀ ਹੋ ਗਈ।
ਬਾਕੀ ਮਹੀਂ ਥੱਲੇ ਵੇਖੋ ਕਿੱਡੀ ਸਾਫ ਆ।
ਤੇ ਦੁੱਧ 9 ਲੀਟਰ ਮੌਕੇ ਤੇ ਚਵਾ ਦੋਗੇ?
ਚਵਾ ਕੇ ਦੇਵਾਂਗੇ, ਤਾਜ਼ਾ ਬੱਚਾ ਵੇਖੋ ਮੱਝ ਥੱਲਿਓਂ।
ਠੀਕ ਹੈ ਜੀ। ਤੇ ਹੁਣ ਇੱਕ ਆਹ ਵਾਲੀ ਆ ਗਈ ਝੋਟੀ ਆਪਣੇ ਕੋਲ।
ਇਹ ਤੋਕੜ ਗੱਭਣ ਜੀ ਵੀਰ ਜੀ, ਤੇ 4 ਮਹੀਨਿਆਂ ਦੀ।
ਕਿੰਨੇ ਚਿਰ ਦੀ ਚੈੱਕ ਪਾਸ ਚ? ਚੈੱਕ ਪਾਸ ਆ?
ਚੈੱਕ ਕਰਾ ਕੇ ਲਿਆਂਦੀ ਹੈ, 7 ਕਿਲੋ ਦੁੱਧ ਹੀ ਥੱਲੇ, 6 ਕਿਲੋ ਕਰਕੇ ਦੇਵਾਂਗੇ।
ਅੱਛਾ, ਠੀਕ ਆ।
ਬਾਕੀ ਮਹੀਂ ਉਧਰੋਂ ਆਈ ਆ।
ਤੇ ਮਿਲਦੀ ਕਿੱਦਾਂ?
ਹਾਂਜੀ, ਮਿਲਦੀ ਉਹਨਾਂ ਦੇ ਘਰ ਤੇ ਸਵੇਰੇ ਅਸੀਂ ਪਹਾੜੇ ਤੇ ਚੋਈ, ਹੁਣ ਭਾਵੇਂ ਟੀਕਾ ਲਿਆਇਆ ਸਾਦੀ ਦਿਹਾੜੀ।
ਮਿਲਦੀ ਕਿੱਦਾਂ? ਅੱਛਾ, ਲਿਆਓ।
ਤੇ ਬਾਕੀ ਇਹ ਆ ਵੀ ਦੂਜਾ ਮਾਰਾ ਮਹੀਂ ਉਧਰੋਂ ਆਈ ਆ। ਆ ਮਾੜੀ ਜੀ ਨਾ ਪੂਛ ਦੀ ਕਿਤੇ ਪਹਿਲਾਂ ਹੀ ਕਿਤੇ ਵੱਢੀ ਇਹਦੀ, ਇਹ ਨਹੀਂ ਵੀ ਤਾਜ਼ੀ ਪੁਰਾਣੀ ਹੈ ਕਦੇ, ਇਹ ਨਿੱਕੀ ਹੁੰਦੀ ਸੀ।
ਪੂਛ ਬਸ ਲੰਡੀ ਆ ਬਾਕੀ ਤੇ। ਠੀਕ ਹੈ, ਤੋਰ ਦੋ।
ਮਹੀਂ ਬੜੇ ਦੁੱਧ ਵਾਲੀ ਆ, 16 17 ਕਿਲੋ ਦੁੱਧ ਦਿੰਦੀ ਸੱਜਰ, 16 17 ਕਿਲੋ ਸੱਜਰ ਦੁੱਧ ਦਿੰਦੀ ਮੱਝ ਝੋਟੀ।
ਪੱਕੀ ਆ ਗੱਲ, ਕੋਈ ਨਹੀਂ ਆ। ਹਾਂਜੀ। ਅੱਛਾ,
ਦੂਜਾ ਸੂਆ ਹੈ ਝੋਟੀ ਦਾ,
ਲਿਆਓ ਫਿਰ ਤੋਰੋ।
ਤੇ ਜੇ ਸੂਗੀ ਹੁਣ ਗਾਂ
ਦੂਸਰਾ ਸੂਆ ਤੇ ਤੀਸਰੇ ਗਾਂ ਸੂਣਾ।
ਗੱਲ ਬਹੁਤ।
ਆਹ ਦੇਖ ਸਕਦੇ ਜੀ,
ਉਹਨੂੰ ਫੜਾਓ, ਅੱਗੋਂ ਮਾਰੂਗਾ ਤੇ
ਥੋੜਾ ਡਰਦੀ ਡਰਦੀ ਜੀ। ਆਜੋ, ਲੈ ਆਓ ਵੀਰ ਜੀ। ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਜਾਂਦਾ। ਬੰਦ ਆ ਵੀਰ ਜੀ ਇਹਨੂੰ।
ਬਾਕੀ ਭਾੜਾ ਸੁੱਟ ਕੇ ਇੱਦਾਂ ਬੈਠੋ ਭਾਵੇਂ ਵੀਰ ਜੀ ਥੱਲੇ ਨਹੀਂ ਠੰਡੀ।
ਠੀਕ ਹੈ ਜੀ, ਬੰਦ ਇਹਨੇ ਦੀ ਜਗ੍ਹਾ ਤੇ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੇਖ ਲਓ ਝੋਟੀ ਕਿੰਨਾ ਦੀ ਹੈ, ਜਿੰਨਾ ਦੀ ਹੈਗੀ ਕਿੰਨੇ ਰੁਪਈਆਂ ਦੀ ਪੂਛ ਹੁੰਦੀ ਝੋਟੀ ਦੇ 1,10,000 ਦੀ ਵੀਰ ਜੀ ਆਈ ਉਧਰੋਂ।
ਅੱਛਾ ਠੀਕ ਆ।
ਹਾਂਜੀ,
ਕਿੰਨੇ ਦੀ ਦੇ ਦਈਏ ਆਪਾਂ?
ਮੁੱਲ ਇਹਦਾ 50,000 ਦੀ ਦੇਵਾਂਗੇ।
50,000 ਕਰਨਾ ਵਿੱਚ ਮਾਨਤਨ?
ਹਾਂਜੀ, 2000 ਛੱਡ ਦਾਂਗੇ, 48,000 ਦੇ ਦਾਂਗੇ।
ਅੱਛਾ, 48,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਹਾਂ ਦੇਖ ਸਕਦੇ 48,000 ਦੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਵੇ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦੀ ਹੈ। ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾ ਦਈਏ ਆਪਾਂ।
ਅੰਮ੍ਰਿਤਸਰ ਖੋਲ ਗਈ।
ਗਾਂ ਵੀਰ ਜੀ ਪਹਿਲਾਂ ਗੱਭਣ ਹੀ ਦਿਖਾ ਦਈਏ ਫਿਰ ਆਪਾਂ।
ਹਾਂਜੀ ਵੀਰ ਜੀ, ਤੀਜੇ ਸੂਏ ਬੈਠ ਨਹੀਂ ਆ ਬੱਚੀ ਡੰਗਰ ਨਵਾਲੇ ਨੂੰ ਨਹੀਂ। ਵੇਖੋ ਠੰਡੀ ਕਿੰਨੀ ਦਿਨ ਹਫਤਾ ਲੈਂਦੀ ਆ।
ਠੀਕ ਹੈ ਜੀ।
ਦੁੱਧ 16-17 ਕਿਲੋ ਦਾ ਰਿਕਾਰਡ ਹੈ ਇਹਦਾ।
ਤੋਰੋ ਹਾਂ ਫਿਰ ਇਹਨੂੰ, ਤੋਰ ਦਿਓ ਇੱਕ ਵਾਰੀ। ਬਾਕੀ ਇਹ ਜੇ ਗੱਭਣ ਇਹਨੇ ਤਿਆਰ ਹੋਣਾ ਵਾ। ਉਸ ਤਰ੍ਹਾਂ ਜਿਹੜੀ ਬੇਲ ਬੂਲ ਦੀ ਚੰਗੀ ਆ। ਲੈ ਜਾਓ ਜੀ। ਬਾਕੀ ਠੰਡਾ ਮੌਸਮ ਆ ਤੇ ਪਸ਼ੂ ਨਵਾਏ ਨਵਾਏ ਨਹੀਂ ਆ ਜਿਹੜੇ। ਤੇ ਵੀਰ ਜੀ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੱਡੀ ਗਾਂ ਆ, ਭਾਵੇਂ 40,000 ਕਰ ਲਈਏ, 35,000 ਦੀ ਦੇ ਦਾਂਗੇ।
ਹਾਂਜੀ, 35,000 ਦੀ ਦੇ ਦੇਣੀ ਆ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਥੋੜ੍ਹਾ ਬਹੁਤ।
ਮੌਕੇ ਤੇ ਹੋਰ ਕਰ ਦੋਗੇ ਮਾਨ? ਠੀਕ ਹੈ ਜੀ। ਤੇ ਹੁਣ ਜਿਹੜੀ ਆ ਵੀ ਤੋਰ ਕੇ ਵਿਖਾਈਏ।
ਇਹ ਪਹਿਲਾਂ ਬੱਚੀ ਵੀਰ ਜੀ ਸੂਈ ਏ,
ਪਹਿਲਾਂ ਨੇ ਆਏ ਤੇ ਉਦੋਂ ਦੀ ਡਿੰਗੀ ਜਾਂਦੀ ਹੈ ਸਾਰੀ ਵੀਡੀਓ 'ਚ।
ਇਹਦਾ ਨਾ ਬੱਚਾ ਮਰ ਗਿਆ, ਅਸੀਂ ਲਈ ਤੇ ਉਹਨਾਂ ਦੇ ਘਰ ਹੀ ਨਾ ਕੱਲ ਦਾ ਬੱਚਾ ਮਰ ਗਿਆ ਆ।
ਇਹਦਾ ਬੱਚਾ ਮਰਿਆ ਤਾਂ ਕਰਕੇ ਦਈ ਹੈ ਡਿੰਗਣ ਜਾਂ।
ਬਾਕੀ ਠੰਡੀ ਬੜੀ, ਕੋਈ ਪਹਾੜਾ ਕੋਈ ਰੱਸੀ ਨਹੀਂ, ਇੱਦਾਂ ਜੋੜੋ।
ਠੀਕ ਹੈ ਜੀ।
ਚਵਾ ਬਹੁਤ ਚੰਗਾ ਲੱਗਾ ਵੈੜ ਨੂੰ।
ਠੰਡੀ ਧੀਰੀ ਹੈ ਜਿਹੜੀ, ਕਹਿੰਦੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ। ਲੈ ਆਓ ਵੀਰ ਜੀ। ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ। ਸੂਆ ਜਿਹੜਾ ਇਹਦਾ ਪਹਿਲਾ ਹੀ ਆ।
ਦੰਦਾਂ 'ਚ ਵੈੜ
ਕੱਦ ਕਾਠ ਦੀ ਵੀ ਜਿਹੜੀ ਚੰਗੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਵੇਖ ਲੇ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਬਹੁਤ ਚੰਗਾ, ਥਾਣਾ ਬੜਾ ਲੰਮਾ ਕਰਦੀ ਪਤਲੀ ਦੁੱਧ 9 ਕਿਲੋ ਵੀਰ ਜੀ, ਚੋ ਕੇ ਖੜੇ ਕੋਈ ਤਸੱਲੀ ਕਰਕੇ ਆਪਣੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਹੈਗਾ ਜੀ? ਪੱਕਾ ਦੁੱਧ 9 ਲੀਟਰ। ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਮਹਿੰਗੀ ਲਈ, ਚਲੋ ਪੈਸੇ ਦੇ ਆਂ ਤੇ ਲੱਦਣ ਗਏ ਤੇ ਬੱਚਾ ਮਰ ਗਿਆ ਸੀ।
ਹਾਂਜੀ,
ਇਹਦਾ ਮੁੱਲ 25,000 ਆ, 22,000 ਦੀ ਦੇ ਦਾਂਗੇ।
ਅੱਛਾ, 22,000 ਦੀ ਦੇ ਦੋਗੇ ਤੇ ਦੁੱਧ 9 ਲੀਟਰ ਚਵਾ ਦੋਗੇ।
ਹਾਂਜੀ, ਚਵਾ ਦਾਂਗੇ।
ਤੇ ਹੁਣ ਜਿਹੜੀ ਐਂਡ ਤੇ ਵਿਖਾਉਣੀ ਆ, ਉਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਉਹਨੂੰ ਸੂਈ ਨੂੰ ਹਫਤਾ ਹੋ ਗਿਆ, ਉਹ ਅੱਛੀ ਜੇ ਮਗਰ ਉਹਦੇ ਵੇਖੋ ਬੜੇ ਟੌਪ ਦੀ।
ਮਗਰ ਉਹਦੇ ਵੱਛੀ ਆ। ਤੇ ਦੁੱਧ ਕਿੰਨਾ ਤਿਆਰ ਉਹਦੇ ਕੋਲ
ਹਾਂਜੀ, ਦੁੱਧ ਕੋ ਵੀਰ ਜੀ ਹੋਣਾ 12 ਕਿਲੋ ਦੁੱਧ ਵੀਰ ਜੀ, 13-14 ਕਿਲੋ ਚਵਾਊਗੀ, 12 ਕਿਲੋ ਇੱਟ ਵਰਗਾ ਦੁੱਧ ਹੋਊਗੀ, ਦੋ ਦੋ ਦਿਨ ਡੰਗ ਹੋ ਜਾਊ ਸਾਡੇ ਘਰੇ।
ਤੇ ਕਿੰਨਾ ਚਵਾਈ ਜਾਊਗੀ? ਲਿਆ ਤੋਰੋ ਹਾਂ ਫਿਰ। 12 ਕਿਲੋ ਜਿਹੜਾ ਕਹਿੰਦੇ ਕਿ ਤਿਆਰ ਆ, ਮਗਰ ਇਹਦੇ ਵੱਛੀ ਆ।
ਥਣ ਬਹੁਤ ਚੰਗਾ ਲੱਗਾ ਵੈੜ ਨੂੰ।
ਲੈ ਆ ਵੀਰ ਜੀ। ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਬੇਨਤੀ ਇਹੀ ਹੁੰਦੀ ਆ, ਆਪਣੀ ਇੱਥੇ ਆ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਪਸ਼ੂ ਖੜਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਮਰਜ਼ੀ ਵੀ ਜਿਹੜੀ ਤੁਹਾਡੀ ਹੋਣੀ ਚਾਹੀਦੀ ਆ। ਬਾਕੀ ਅਸੀਂ ਤਾਂ ਵੀਡੀਓ ਬਣਾ ਕੇ ਜਿਹੜਾ ਚੱਲ ਜਾਣਾ ਹੁੰਦਾ ਵਾ। ਆਹ ਦੇਖ ਸਕਦੇ ਆ ਵੀ ਠੰਡੀ ਧੀਰੀ ਆ ਜਿਹੜੀ।
ਇਦਾਂ ਮੈਰੋ ਪਾਈ ਵੇਖ ਲੈ। ਬਾਕੀ ਦੁੱਧ ਵੀ ਦਾ ਜੱਟਾ ਇੱਧਰ ਵੇਖੋ, ਬਹੁਤ ਚੰਗੀ ਚਵਾਈ ਆ।
ਠੀਕ ਹੈ, ਚਲੋ ਰਹਿਣ ਦਿਓ, ਕੋਈ ਗੱਲ ਨਹੀਂ ਵੀਰ ਜੀ,
ਆ ਤੁਹਾਡੇ ਕੋਲ ਭਾਵੇਂ ਡਰੇ,
ਤੁਹਾਨੂੰ ਥੋੜਾ ਡਰਦੀ ਆ, ਬਾਕੀ ਹੈਗੀ ਠੰਡੀ ਧੀਰੀ ਆ।
ਵੇਖੋ ਚਵਾਈ।
ਦੇਖ ਸਕਦੇ ਜੀ ਅਗਲੇ ਥਣਾਂ ਦਾ ਚਵਾ ਤੇ ਹੁਣ ਪਿਛਲਿਆਂ ਦਾ ਦੇਖ ਸਕਦੇ।
ਤੁਹਾਡੇ ਕੋਲ ਡਰਦੀ ਹੈ ਤੇ ਫਿਰ ਕੀ ਕਰੇ।
ਠੀਕ ਹੈ ਵੀਰ ਜੀ। ਤੇ ਜਿਹੜੀ ਹੁਣ ਇਹ ਤੋੜ ਕੇ ਦਿਖਾਈ ਆਪਾਂ, ਇਹਦਾ ਕੀ ਰੱਖਣਾ ਜੀ ਮੁੱਲ?
ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ 30,000।
30,000 ਆ।
ਹਾਂਜੀ, ਚਵਾ ਕੇ ਦੇਵਾਂਗੇ ਜੀ।
12 ਲੀਟਰ ਪੱਕਾ ਹੈਗਾ ਇਹ ਦੁੱਧ? ਅੱਛਾ, ਤੇ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ?
ਹਾਂਜੀ, 27,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਮਗਰ ਵੱਛੀ ਵੇਖੋ ਕਿੱਦਾਂ ਦੀ ਆ।
ਆਹ ਵੱਛੀ ਜਿਹੜੀ ਚਿੱਟੀ ਇਹਦੇ ਮਗਰ ਕਾਫੀ ਸੋਹਣੀ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਅਦ ਜੀ ਬਾਅਦ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣਾ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।